NNR news ਤੇ ਤੁਹਾਡਾ ਬਹੁਤ-ਬਹੁਤ ਸਵਾਗਤ ਹੈ। ਦਰਿਆ ਸਤਲੁਜ ਦੀ ਹਰ ਇੱਕ ਅਪਡੇਟ ਤੁਹਾਡੇ ਤੱਕ ਅਸੀਂ ਪਹੁੰਚਾ ਰਹੇ ਹਾਂ। ਤਾਂ ਅੱਜ ਦੀ ਜੋ ਗੱਲਬਾਤ ਬਹੁਤ ਅਹਿਮ ਹੈ, ਦਰਿਆ ਸਤਲੁਜ ਦਾ ਜਲ ਪੱਧਰ ਲਗਾਤਾਰ ਵੱਧ ਰਿਹਾ ਹੈ। ਇੱਧਰ ਤੁਸੀਂ ਦੇਖ ਸਕਦੇ ਹੋ ਕਿ ਪੱਥਰ ਹੈ, ਇਹ ਤਾਂ ਪੱਥਰ ਹੈ। ਜਦੋਂ ਕਿਸੇ ਇਨਸਾਨ ਨੂੰ ਰਹਿਮ ਨਾ ਆਵੇ ਤਾਂ ਆਪਾਂ ਕਹਿੰਦੇ ਆ ਕਿ ਤੇਰਾ ਦਿਲ ਪੱਥਰ ਹੋ ਗਿਆ, ਤੇ ਉਹੀ ਹਾਲਾਤ ਪ੍ਰਸ਼ਾਸਨ ਦੇ ਨੇ। ਇਹ ਮੈਨੂੰ ਕਹਿਣਾ ਪੈ ਰਿਹਾ ਕਿਉਂਕਿ ਕੁਝ ਟਾਈਮ ਪਹਿਲਾਂ ਇੱਥੇ ਅਧਿਕਾਰੀ ਆਏ ਸੀ, ਉਹ ਗੱਡੀ ਦੇ ਵਿੱਚ ਬੈਠੇ ਰਹੇ ਔਰ ਗੱਡੀ ਦੇ ਵਿੱਚੋਂ ਦੇਖ ਕੇ ਚਲੇ ਗਏ। ਜਦੋਂ ਅਸੀਂ ਇੱਥੇ ਖੜ੍ਹ ਕੇ ਰਿਪੋਰਟਿੰਗ ਕਰ ਰਹੇ ਹਾਂ, ਲੋਕ ਇੱਥੇ ਦਰਿਆ ਨੂੰ ਦੇਖਣ ਆ ਰਿਹਾ, ਤਾਂ ਉਹਨਾਂ ਦਾ ਫਰਜ਼ ਬਣਦਾ ਸੀ ਆ ਕੇ ਜ਼ਮੀਨਾਂ ਦੇਖਣੀਆਂ, ਕਿੱਥੇ ਨੁਕਸਾਨ ਹੈ, ਸਰਕਾਰ ਤੋਂ ਪੈਸੇ ਲੈਂਦੇ ਆ। ਪਰ ਜੇ ਕੁਝ ਵੀ ਨਹੀਂ ਹੋਇਆ, ਗੱਡੀ ਦੇ ਤਾਕਿਆਂ ਤੱਕ ਨਹੀਂ ਖੋਲ੍ਹੀਆਂ, ਇਸ ਨੋਚ ਤੋਂ ਗੱਡੀ ਘੁਮਾਈ ਔਰ ਚਲੇ ਗਏ। ਔਰ ਇੱਕ ਸਰਪੰਚ ਸਾਹਿਬ ਨੂੰ ਫੋਨ ਕੀਤਾ ਕਿ ਅਸੀਂ ਪਹੁੰਚੇ ਹੋਏ ਹਾਂ, ਉਹਨਾਂ ਨੇ ਕਿਹਾ ਕਿ ਮੇਰੀ ਵੇਟ ਕਰੋ, ਔਰ ਉਹਨਾਂ ਦੇ ਮਿਲਣ ਤੋਂ ਪਹਿਲਾਂ ਚਲੇ ਗਏ। ਤਾਂ ਇਹ ਤੋਂ ਵੱਧ ਪ੍ਰਸ਼ਾਸਨ ਦੀ ਹੋਰ ਨਲਾਇਕੀ ਦਾ ਸਬੂਤ ਅਸੀਂ ਕੀ ਦੇ ਸਕਦੇ ਹਾਂ? ਕੱਲਾ ਇੱਕ ਮੰਤਰੀ ਇਮਾਨਦਾਰ, ਜੇਕਰ ਆਪਾਂ ਸੀਐਮ ਭਗਵੰਤ ਮਾਨ ਨੂੰ ਕਹਿੰਦੇ ਆ ਇਮਾਨਦਾਰ ਹੈ, ਤਾਂ ਫਿਰ ਥੱਲੜੀ ਲੀਡਰਸ਼ਿਪ ਵੀ ਹੈ, ਜੋ ਅਧਿਕਾਰੀ ਹੈ, ਇਮਾਨਦਾਰ ਹੋਣੇ ਲਾਜ਼ਮੀ ਹੈ, ਜ਼ਰੂਰੀ ਹੈ। ਸਰਕਾਰ 'ਚ ਕੋਈ ਵੀ ਹੋਵੇ, ਆਮ ਗਰੀਬਾਂ ਦੇ ਹੱਕ ਦੇ ਵਿੱਚ ਕਿਹੜੀ ਸਰਕਾਰ ਖੜੀ ਹੈ, ਇਹ ਤੁਸੀਂ ਜ਼ਰੂਰ ਦੱਸਿਓ। ਪਰ ਗੱਲ ਹੈ ਕਿ ਭ੍ਰਿਸ਼ਟਾਚਾਰ ਖਤਮ ਹੋ ਗਿਆ? ਤਿੰਨ ਸਰਕਾਰਾਂ ਤਾਂ ਤਕਰੀਬਨ ਸਾਰੇ ਦੇਖ ਚੁੱਕੇ ਹੈ ਔਰ ਚੌਥੀ ਸਰਕਾਰ ਹੈ, ਤੇ ਜੋ ਮੇਰੀ ਉਮਰ ਦੇ ਹੈ, ਦੋ ਕੁ ਸਰਕਾਰਾਂ ਤਾਂ ਤਕਰੀਬਨ ਅਸੀਂ ਵੀ ਦੇਖ ਲਿਆ ਜਦੋਂ ਦੀ ਰਿਪੋਰਟਿੰਗ ਕੀਤੀ ਹੈ, ਕਿਉਂਕਿ 18 ਸਾਲ ਤੋਂ ਬਾਅਦ ਵੋਟ ਬਣਦੀ ਹੈ। ਤਾਂ ਦਰਿਆ ਸਤਲੁਜ ਦੇ ਹਾਲਾਤ ਇਸ ਕਦਰ ਮਾੜੇ ਨੇ ਕਿ ਬਹੁਤ ਸਮੇਂ ਥਾਵਾਂ ਤੇ ਦਰਿਆ ਨੇ ਢਾਹ ਲਾਈ ਹੋਈ ਹੈ ਤੇ ਦਰਿਆ ਦਾ ਜਲ ਪੱਧਰ ਲਗਾਤਾਰ ਵੱਧ ਰਿਹਾ। ਇੱਧਰ ਦੀਆਂ ਤਸਵੀਰਾਂ ਤੁਸੀਂ ਦੇਖ ਸਕਦੇ ਹੋ। ਔਰ ਇੱਥੇ ਇੱਕ ਇਹੋ ਜਿਹੇ ਸ਼ਖਸ ਦੇ ਨਾਲ ਮਿਲਾਵਾਂਗੇ ਜਿਸ ਦੀ ਜ਼ਮੀਨ ਬਹੁਤ ਜ਼ਿਆਦਾ ਦਰਿਆ ਦੇ ਵਿੱਚ ਡਿੱਗ ਚੁੱਕੀ ਹੈ। ਹਾਲਾਤ ਬਹੁਤ ਮਾੜੇ ਨੇ। ਇਕੱਲਾ ਇਹ ਵੀਰ ਨਹੀਂ ਹੈ, ਹੋਰ ਵੀ ਬਹੁਤ ਸਾਰੇ ਬਾਈ ਨੇ ਜਿਨ੍ਹਾਂ ਦੀ ਜ਼ਮੀਨ ਦਰਿਆ ਦੇ ਵਿੱਚ ਖੜੀ ਹੈ, ਪਰ ਆਪਾਂ ਗੱਲਬਾਤ ਇਹਨਾਂ ਦੇ ਨਾਲ ਕਰਦੇ ਹਾਂ। ਵੀਰ ਜੀ, ਕੀ ਹਾਲ ਹੈ? ਠੀਕ ਹੋ?
ਠੀਕ ਠਾਕ ਜੀ ਭਾਈ।
ਤਾਂ ਕੀ ਨਾਮ ਕੀ ਹੈ ਜੀ?
ਗੁਰਦੇਵ ਸਿੰਘ ਜੀ।
ਗੁਰਦੇਵ ਸਿੰਘ, ਪਿੰਡ ਕਿਹੜਾ ਜੀ ਆਪਣਾ?
ਰਾਏਪੁਰ ਛੋਲੇ।
ਰਾਏਪੁਰ ਛੋਲੇ ਤੁਹਾਡਾ ਪਿੰਡ ਹੈ। ਔਰ ਜਿਸ ਜਗ੍ਹਾ ਤੇ ਆਪਾਂ ਖੜੇ ਹਾਂ ਜੇ ਪੱਥਰਾਂ ਦੇ ਉੱਪਰ, ਇਹ ਕਿਸ ਪਿੰਡ ਦੀ ਜ਼ਮੀਨ ਹੈ, ਕਿਸ ਥਾਂ ਪਿੰਡ ਦੀ ਹੈ ਜੀ?
ਇਹ ਜੀ ਰਾਹਪੁਰ ਛੋਲੇ ਦੇ ਪੈਂਦੀ ਆ।
ਰਾਏਪੁਰ ਛੋਲੇ ਦੀ ਹੈ। ਜੋ ਤੁਹਾਡੀ ਜ਼ਮੀਨ ਸੀ, ਕਿੰਨੀ ਕੁ ਏਕੜ ਜ਼ਮੀਨ ਸੀ ਔਰ ਕਿੰਨਾ ਟਾਈਮ ਹੋ ਗਿਆ ਜੋ ਦਰਿਆ 'ਚ ਖੜੀ ਹੈ ਜੀ ਉਹ?
ਹਾਂਜੀ। ਦਰਿਆ ਚੜ੍ਹੇ ਨੂੰ ਸਾਡੀ ਪੈਲੀ ਰੁੜੀ ਨੂੰ ਘੱਟੋ ਘੱਟ ਵੀ ਮੰਨ ਲਓ 15-16 ਸਾਲ ਹੋ ਚੁੱਕੇ ਜੀ। ਸਾਡੀ ਜਿੰਨੀ ਪੈਲੀ ਸੀਗੀ ਇੱਥੇ, ਇਹ ਸਾਰੀ ਰੁੜ ਗਈ ਸੀ।
ਕਿੰਨੀ ਜ਼ਮੀਨ ਸੀ ਤੁਹਾਡੀ?
2.5 ਕਿੱਲੇ ਸੀ, ਬਣਦੀ 3 ਕਿੱਲੇ ਹੈਗੇ, 2.5 ਕਿੱਲੇ ਪੂਰੀ।
2.5 ਕਿੱਲੇ ਤੁਹਾਡੀ ਜ਼ਮੀਨ ਸੀ। ਉਸ ਜ਼ਮੀਨ ਉਪਜਾਊ ਜ਼ਮੀਨ ਸੀ ਕਿ ਬੀਜਦੇ ਕੀ ਸੀ ਤੁਸੀਂ?
ਹਾਂਜੀ। ਬੀਜਦੇ ਸੀ ਝੋਨਾ ਬੀਜਦੇ ਸੀ, ਕਣਕ ਬੀਜਦੇ ਸੀ।
ਤਾਂ ਇੱਥੋਂ ਜੇਕਰ ਆਪਾਂ ਇੱਧਰ ਕੈਮਰਾ ਮਾਰ ਕੇ ਦਿਖਾਉਂਦੇ ਹਾਂ ਵੀ ਕਿੰਨੀ ਕੁ ਦੂਰ ਅੱਗੇ ਸੀ ਜੋ ਤੁਹਾਡੀ ਜ਼ਮੀਨ ਸੀਗੀ?
ਸਾਡੀ ਦੇਖੋ ਜੀ, ਉਹ ਰਸਤਾ ਉਤਰਦਾ, ਆਹ ਰਸਤਾ ਗਿਆ ਇਹਨੂੰ ਤੇ ਉਹ ਐ ਨੂੰ ਗਿਆ ਰਸਤਾ। ਇੱਥੇ ਰਸਤੇ ਦੇ ਨਾਲ ਹੀ ਸਾਡੀ ਪੈਲੀ ਹੁੰਦੀ ਸੀਗੀ 2.5 ਕਿੱਲੇ। 2.5 ਕਿੱਲੇ ਜਿੰਨੀ ਪੈਲੀ ਸੀ ਪਹਿਲਾਂ ਵਾਹੁੰਦੇ ਸੀ, ਇੱਥੋਂ ਥੋੜੀ ਜਿਹੀ ਪਾਣੀ ਚੱਲਦਾ ਸੀਗਾ, ਗੋਡੇ ਗੋਡੇ ਚੱਲ ਜਾਂਦਾ, ਲੱਕ ਵੀ ਚੱਲ ਜਾਂਦਾ ਸੀ। ਉਸ ਤੋਂ ਬਾਅਦ ਦੇਖੋ ਜੀ, ਸਾਡੀ ਪੈਲੀ ਸਾਰੀ ਰੁੜ ਗਈ। ਉਹ ਤੋਂ ਬਾਅਦ ਕੁਛ ਨਹੀਂ ਫਸਲ ਚੱਕੀ ਅਸੀਂ।
ਤਾਂ ਹੁਣ ਕੰਮ ਕੀ ਕਰਦੇ ਹੋ?
ਹੁਣ ਕੰਮ ਦਿਹਾੜੀ ਦੱਪੇ ਕਰਦੇ ਅਸੀਂ।
ਉਹ ਤੋਂ ਪਹਿਲਾਂ ਕੀ ਕਰਦੇ ਸੀ ਜਦੋਂ ਜ਼ਮੀਨ ਕੋਲ ਸੀ?
ਪਹਿਲਾਂ ਵੀ ਬਸ ਇਹ ਦਿਹਾੜੀ ਦੱਪਾ ਕਰ ਲਿਆ, 2.5 ਕਿੱਲੇ ਪੈਲੀ ਹੈਗੀ ਸੀ ਸਾਡੇ, ਝੋਨਾ ਬੀਜ ਲਿਆ, ਕਣਕ ਬੀਜ ਲਈ, ਬਸ ਇਹ ਆਹੀ ਫਸਲ ਚੱਕਦੇ ਹੁੰਦੇ ਸੀਗੇ।
ਪ੍ਰਸ਼ਾਸਨ ਦੇ ਵੱਲੋਂ ਕਦੇ ਗੱਲਬਾਤ ਹੋਈ ਹੋਵੇ, ਕਿਸੇ ਨੇ ਗੱਲ ਕੀਤੀ ਹੋਵੇ ਕਿ ਤੁਹਾਡੀ ਜ਼ਮੀਨ ਇਸ ਹੜ੍ਹ 'ਚ ਹੜ੍ਹ ਗਈ ਆ, ਕੋਈ ਮੁਆਵਜ਼ੇ ਦੀ ਗੱਲ ਤੁਰੀ ਹੋਵੇ ਕਦੇ?
ਪਹਿਲਾਂ ਮੁਆਵਜ਼ੇ ਦੀ ਗੱਲ ਤੁਰੀ ਸੀ, ਪਰ ਸਾਨੂੰ ਮੁਆਵਜ਼ਾ ਮਿਲਿਆ ਨਹੀਂ ਸੀ।
ਕੀ ਮੰਨਦੇ ਹੋ, ਕਿਉਂ ਨਹੀਂ ਮੁਆਵਜ਼ਾ ਮਿਲਿਆ?
ਪਤਾ ਨਹੀਂ ਕਿਹੜੀ ਗੱਲੋਂ ਨਹੀਂ ਮਿਲਿਆ ਸੀ ਸਾਨੂੰ।
ਕਿਸੇ ਅਧਿਕਾਰੀ ਨੇ ਗੱਲਬਾਤ ਕੀਤੀ ਕਿ ਤਹਿਸੀਲਦਾਰ ਜਾਂ ਕਦੇ ਕੋਈ ਮੌਕਾ ਦੇਖਣ ਆਇਆ ਹੋਵੇ?
ਇਹ ਦੇਖੋ ਜੀ, ਪਹਿਲਾਂ ਤਾਂ ਇੱਥੇ ਮੌਕਾ ਦੇ ਗਏ ਸੀਗੇ, ਬਖਸ਼ੀਸ਼ ਸਿੰਘ ਹੈਗਾ, ਉਹਨਾਂ ਨੂੰ ਮਿਲਿਆ, ਜਿੰਨੇ ਜਿੰਨੇ ਬੰਦੇ ਨੂੰ ਮਿਲਿਆ ਗਿਆ ਤਾਂ ਉਹਨਾਂ ਨੂੰ ਮਿਲਿਆ ਗਿਆ, ਸਾਨੂੰ ਨਹੀਂ ਮਿਲਿਆ।
ਤੁਹਾਨੂੰ ਨਹੀਂ ਮਿਲਿਆ?
ਹਾਂਜੀ।
ਮਿਲਣ ਦੀ ਕੋਸ਼ਿਸ਼ ਕੀਤੀ ਸੀਗੀ?
ਕੋਸ਼ਿਸ਼ ਕੀਤੀ ਸੀ।
ਤਾਂ ਅੱਜ ਦੇ ਜੇਕਰ ਹਾਲਾਤ ਗੱਲ ਦੀ ਕਰੀਏ ਦਰਿਆ ਦੀ, ਤੇ ਕਿੰਨੇ ਕੁ ਏਕੜ ਆ ਜ਼ਮੀਨ ਜੋ ਦਰਿਆ ਦੇ ਵਿੱਚ ਹੜ੍ਹ ਚੁੱਕੀ ਹੈ?
ਤੇ ਜਿਹੜੀ ਸਾਡੀ ਜ਼ਮੀਨ ਸੀਗੀ 2.5 ਕਿੱਲੇ ਹੋ ਗਈ।
ਉਸ ਤੋਂ ਬਾਅਦ ਤੁਹਾਡੇ 2.5 ਕਿੱਲਿਆਂ ਤੋਂ ਇਲਾਵਾ ਹੋਰ ਵੀ ਜ਼ਮੀਨਾਂ ਹੋਣਗੀਆਂ?
ਹੋਰ ਵੀ ਜ਼ਮੀਨਾਂ ਬਹੁਤ ਲੋਕਾਂ ਦੇ ਪਈਆਂ ਇੱਥੇ ਹੈਗੀਆਂ। ਬਾਈ ਨੂੰ ਪਤਾ ਹੋਣਾ ਵੀ ਕਿੰਨੀ ਜ਼ਮੀਨ ਆ ਆਪਣੀ? 150 ਕਿੱਲਾ ਪੈਲੀ ਦਾ।
150 ਕਿੱਲਾ। ਦੇਖੋ ਟੋਟਲ ਕਿੰਨਾ ਕੁ, ਮੈਂ ਸੁਣਿਆ ਕਹਿੰਦੇ ਕਿ ਇੱਥੇ 500 ਤੋਂ 600 ਕਿੱਲਾ ਜ਼ਮੀਨ ਦਰਿਆ ਦੀ ਭੇਟ ਚੜ੍ਹ ਚੁੱਕੀ ਹੈ, ਸੱਚ ਗੱਲ ਹੈ ਇਹ?
ਹਾਂਜੀ। ਹਾਂਜੀ, ਸੱਚ ਗੱਲ ਹੈ, ਬਿਲਕੁਲ ਜੀ।
ਇਹ ਸੱਚ ਗੱਲ ਹੈ। ਤੇ ਹੁਣ ਅੱਗੇ ਜੇਕਰ ਦਰਿਆ ਦੀ ਗੱਲ ਕਰੀਏ, ਦੁਬਾਰਾ ਜ਼ਮੀਨ ਵਿੱਚ ਡਿੱਗ ਰਹੀ ਹੈ, ਢਾਹ ਲੱਗੀ ਹੋਈ ਆ, ਇਸ ਦਾ ਨੁਕਸਾਨ ਕਿੰਨਾ ਕੁ ਹੈ?
ਹਾਂਜੀ। ਹਾਂਜੀ। ਨੁਕਸਾਨ ਬਹੁਤ ਹੋ ਰਿਹਾ ਜੀ।
ਇਸ ਦਾ ਨੁਕਸਾਨ ਹੈ ਜੀ।
ਹਾਂਜੀ।
ਤਾਂ ਹਾਲਾਤ ਤੁਸੀਂ ਦੇਖ ਚੁੱਕੇ ਆ ਕਿ ਬਾਈ ਜੀ ਦੀ ਕਿੰਨੀ ਉਪਜਾਊ ਜ਼ਮੀਨ ਸੀ, ਹੁਣ ਦਿਹਾੜੀਆਂ ਤੇ ਬਾਈ ਆ ਗਿਆ ਵਾ। ਕਹਿੰਦੇ ਦਿਹਾੜੀ ਪਹਿਲਾਂ ਕਰਦੇ ਤਾਂ ਸੀ, ਪਰ ਜੋ ਸਾਡੇ ਕੋਲ ਜ਼ਮੀਨ ਹੈ ਉਹਦੇ ਨਾਲ ਰੁਜ਼ਗਾਰ ਗੁਜ਼ਾਰਾ ਚੱਲ ਜਾਂਦਾ ਸੀ। ਤਾਂ ਹਾਲਾਤ ਬਹੁਤ ਜ਼ਿਆਦਾ ਮਾੜੇ ਨੇ। ਬਾਰਿਸ਼ ਦੁਬਾਰਾ ਫਿਰ ਸ਼ੁਰੂ ਹੋ ਗਈ ਆ, ਪਰ ਜਿੱਦਾਂ ਜਿੱਦਾਂ ਬਰਸਾਤ ਹੈ ਜੇ ਇੱਥੇ ਹੋ ਰਹੀ ਹੈ ਤਾਂ ਹਿਮਾਚਲ ਦੇ ਵਿੱਚ ਹੀ ਬਰਸਾਤ ਬਹੁਤ ਹੈ। ਇੱਥੇ ਤੁਹਾਨੂੰ ਇੱਕ ਹੋਰ ਜਾਣਕਾਰੀ ਦੇ ਦੇਵਾਂ, ਅਕਸਰ ਸੋਚਦੇ ਕਿ ਡੈਮਾਂ ਦੇ ਵਿੱਚ ਪਾਣੀ ਛੱਡਿਆ ਗਿਆ, 2 ਫੁੱਟ ਜੋ ਜਲ ਪੱਧਰ ਉੱਪਰ ਡੈਮ ਦੇ ਜੋ ਫਲੱਡ ਗੇਟ ਆ ਖੋਲ੍ਹੇ ਗਏ, ਪਰ ਇਕੱਲਾ ਭਾਖੜਾ ਦੇ ਲੈਵਲ ਦੇ ਨਾਲ ਪਾਣੀ ਨਹੀਂ ਵੱਧਦਾ। ਰਸਤੇ ਦੇ ਵਿੱਚ ਹੋਰ ਬਹੁਤ ਸਾਰੇ ਨਦੀਆਂ ਨਾਲੇ ਪੈਂਦੇ ਆ, ਜਦੋਂ ਉਹਨਾਂ ਦਾ ਪਾਣੀ ਦਰਿਆ ਦੇ ਵਿੱਚ ਆ ਜਾਂਦਾ ਤਾਂ ਪਾਣੀ ਦਾ ਲੈਵਲ ਹੋਰ ਵੀ ਕਾਫੀ ਜ਼ਿਆਦਾ ਵੱਧ ਜਾਂਦਾ, ਤੇ ਇਹੀ ਕਾਰਨ ਹੈ। ਤਾਂ ਜੋ ਭਾਖੜਾ ਦਾ ਲੈਵਲ ਹੈ, ਤਾਜ਼ਾ ਅਪਡੇਟ ਤੁਹਾਨੂੰ ਦੇ ਦਈਏ ਕਿ 1668.2 ਹੈ, ਯਾਨੀ ਕਿ 1668.2 ਭਾਖੜਾ ਦਾ ਲੈਵਲ ਹੈ, ਤੇ 1670 ਜਦੋਂ ਹੋ ਜਾਂਦਾ ਫਿਰ ਪਾਣੀ ਹੋਰ ਵੀ ਜ਼ਿਆਦਾ ਛੱਡਣਾ ਸ਼ੁਰੂ ਕਰ ਦਿੱਤਾ ਜਾਂਦਾ ਹੈ। ਤਾਂ ਇਹ ਤਾਜ਼ਾ ਅਪਡੇਟ ਹੈ। ਦਰਿਆ ਸਤਲੁਜ ਦਾ ਜੋ ਜਲ ਪੱਧਰ ਵਧਣਾ ਸ਼ੁਰੂ ਹੋਇਆ ਸੀ, ਅਜੇ ਤੱਕ ਕੋਈ ਰਾਹਤ ਦੀ ਖਬਰ ਨਹੀਂ ਹੈ। ਅਜੇ ਤੱਕ ਉਸੇ ਤਰ੍ਹਾਂ ਪਾਣੀ ਦਰਿਆ ਦਾ ਚੱਲ ਰਿਹਾ ਹੈ। ਤੇ ਜੋ ਪਾਣੀ ਛੱਡਿਆ ਗਿਆ ਸੀ, ਤਕਰੀਬਨ 45,000 ਕਿਊਸਕ ਪਾਣੀ ਛੱਡਿਆ ਗਿਆ ਸੀ, ਪਰ ਓਨੇ ਕੁ ਪਾਣੀ ਦੇ ਨਾਲ ਕੁਝ ਨਹੀਂ ਸੀ ਹੋਣਾ। ਦਰਿਆ ਦੇ ਵਿੱਚ ਹੋਰ ਬਹੁਤ ਸਾਰੇ ਨਦੀਆਂ ਨਾਲਿਆਂ ਦਾ ਪਾਣੀ ਵਿੱਚ ਪਾਇਆ ਜੋ ਆ ਜਾਂਦਾ। ਬਾਰਿਸ਼ ਕਾਫੀ ਜ਼ਿਆਦਾ ਹੈ। ਹਿਮਾਚਲ ਦੇ ਵਿੱਚ ਤਕਰੀਬਨ 2 ਜ਼ਿਲ੍ਹੇ ਛੱਡ ਕੇ ਬਾਕੀ ਸਾਰੇ ਜ਼ਿਲ੍ਹਿਆਂ ਦੇ ਵਿੱਚ ਫਲੱਡ ਵਰਗੇ ਹਾਲਾਤ ਨੇ। ਸਾਰਿਆਂ ਨੂੰ ਯੈਲੋ ਅਲਰਟ ਤੇ ਰੱਖਿਆ ਗਿਆ ਹੈ। ਤਾਂ ਪੰਜਾਬ ਦੇ ਵਿੱਚ ਵੀ ਯੈਲੋ ਅਲਰਟ ਜਾਰੀ ਕਰ ਦਿੱਤਾ ਗਿਆ। ਯੈਲੋ ਅਲਰਟ ਦਾ ਮਤਲਬ ਕੀ ਹੁੰਦਾ? ਯੈਲੋ ਅਲਰਟ ਉਦੋਂ ਜਾਰੀ ਕੀਤਾ ਜਾਂਦਾ ਕਦੋਂ ਦਰਿਆਵਾਂ ਦੇ ਵਿੱਚ ਪਾਣੀ ਉਫਾਨ ਤੇ ਹੋਵੇ ਔਰ ਇਹ ਸੁਚੇਤ ਕੀਤਾ ਜਾਂਦਾ ਕਿ ਦਰਿਆਵਾਂ ਤੋਂ ਤੁਸੀਂ ਦੂਰ ਰਹੋ। ਖਾਸ ਕਰਕੇ ਗੁੱਜਰ ਬਰਾਦਰੀ ਦਰਿਆ ਦੇ ਵਿੱਚ ਬੈਠੀ ਹੈ ਤਾਂ ਉਹਨਾਂ ਨੂੰ ਸੁਚੇਤ ਹੋ ਜਾਣਾ ਚਾਹੀਦਾ। ਪਰ ਜਾਂਦੇ ਜਾਂਦੇ ਇੱਕ ਤਸਵੀਰਾਂ ਜ਼ਰੂਰ ਦਿਖਾਉਂਦੇ ਹਾਂ ਦਰਿਆ ਸਤਲੁਜ ਦੀਆਂ। ਦਰਿਆ ਸਤਲੁਜ ਲਗਾਤਾਰ ਉਫਾਨ ਤੇ ਹੈ। ਦਰਿਆ ਸਤਲੁਜ ਲਗਾਤਾਰ ਉਫਾਨ ਤੇ ਹੈ। ਤਸਵੀਰਾਂ 'ਚ ਤੁਸੀਂ ਦੇਖ ਸਕਦੇ ਹੋ ਹਾਲਾਤ ਬਹੁਤ ਜ਼ਿਆਦਾ ਮਾੜੇ ਨੇ। ਤਾਂ ਸਿੱਧੀਆਂ ਤਸਵੀਰਾਂ NNR news ਦੇ ਚੈਨਲ ਤੇ ਤੁਸੀਂ ਦੇਖ ਸਕਦੇ ਹੋ। ਤਾਂ NNR news ਤੇ ਸਿੱਧੀਆਂ ਲਾਈਵ ਤਸਵੀਰਾਂ ਅਸੀਂ ਤੁਹਾਡੇ ਤੱਕ ਪਹੁੰਚਾ ਰਹੇ ਹਾਂ। ਵੀਡੀਓ ਨੂੰ ਚਲਦੇ ਚਲਦੇ ਸ਼ੇਅਰ ਜ਼ਰੂਰ ਕਰ ਦਿਓ। ਨੀਵੇਂ ਇਲਾਕੇ ਲਗਾਤਾਰ ਮੈਂ ਜ਼ਿਕਰ ਕਰ ਰਿਹਾ ਕਿ ਲੋਹੀਆਂ ਦੇ ਆ ਤੇ ਉੱਥੇ ਕਾਫੀ ਜ਼ਿਆਦਾ ਖਤਰਾ ਵਧਿਆ ਹੋਇਆ ਹੈ। ਤਾਂ ਤਕਰੀਬਨ ਸਵੇਰ ਤੋਂ ਲੈ ਕੇ ਹੁਣ ਤੱਕ ਜੋ ਮੇਰਾ ਆਈਡੀਆ ਹੈ, ਉੱਥੇ ਜੋ ਪਾਣੀ ਇੱਥੇ ਜੇਕਰ 2 ਫੁੱਟ ਵੱਧਦਾ ਤਾਂ ਉੱਥੇ 3 ਵੱਧਦਾ। ਤਾਂ ਲੋਹੀਆਂ ਏਰੀਏ ਦੇ ਵਿੱਚ ਜੋ ਕਿ ਬੰਨ ਹੈ, ਉੱਥੇ ਤਕਰੀਬਨ 4 ਫੁੱਟ ਬੰਨਾਂ ਦੇ ਨਾਲ ਪਾਣੀ ਲੱਗ ਚੁੱਕਿਆ ਹੋਵੇਗਾ। ਤੇ ਇਸ ਵਕਤ ਦੀ ਵੱਡੀ ਅਪਡੇਟ ਦੇ ਦਈਏ ਕਿ ਦਰਿਆ ਸਤਲੁਜ ਦੇ ਵਿੱਚ ਜਿੰਨਾ ਪਾਣੀ ਵਧਿਆ, ਇੱਕ ਵਾਰ ਪਾਣੀ ਘਟੇਗਾ ਔਰ ਉਸ ਤੋਂ ਬਾਅਦ ਦੁਬਾਰਾ ਪਾਣੀ ਫਿਰ ਵਧਣਾ ਸ਼ੁਰੂ ਹੋਵੇਗਾ। ਜੋ ਇਹ ਪ੍ਰਕਿਰਿਆ ਹੈ, ਤਕਰੀਬਨ 1 ਘੰਟੇ ਬਾਅਦ ਥੋੜ੍ਹੀ ਕੁਛ ਰਾਹਤ ਮਿਲੇਗੀ ਔਰ ਤਕਰੀਬਨ 11 ਵਜੇ ਪਾਣੀ ਫੇਰ ਵਧੇਗਾ ਔਰ ਉਸ ਤੋਂ ਬਾਅਦ ਸਵੇਰ ਤੱਕ ਪਾਣੀ ਵਧਿਆ ਵਧਿਆ ਜਾਰੀ ਰਹੇਗਾ। ਤਾਂ ਇਹ ਦਰਿਆ ਸਤਲੁਜ ਦੀ ਵੱਡੀ ਅਪਡੇਟ ਹੈ ਜੋ ਸਕਰੀਨ ਤੇ ਤੁਸੀਂ ਤਸਵੀਰਾਂ ਦੇਖ ਰਹੇ ਹੋ ਦਰਿਆ ਸਤਲੁਜ ਦੀਆਂ ਨੇ। ਤਾਂ ਆਪਣੇ ਆਪ 'ਚ ਵੱਡੀ ਅਪਡੇਟ ਤੁਹਾਡੇ ਨਾਲ ਸਾਂਝੀ ਕਰ ਰਹੇ ਹਾਂ। ਲਗਾਤਾਰ ਸਾਡੀ ਨਜ਼ਰ ਹੈ ਦਰਿਆ ਸਤਲੁਜ ਤੇ, ਜਿੱਧਰ ਵੀ ਕੋਈ ਜ਼ਮੀਨਾਂ ਦਰਿਆ ਦੇ ਵਿੱਚ ਹੜ੍ਹਾਂ ਆਉਂਦੀਆਂ ਤਾਂ ਅਸੀਂ ਉਸ ਥਾਂ ਤੇ ਪਹੁੰਚ ਕੇ ਰਿਪੋਰਟਿੰਗ ਕਰਦੇ ਹਾਂ ਔਰ ਦੂਜੀ ਗੱਲ ਅਸੀਂ ਪ੍ਰਸ਼ਾਸਨ ਦੇ ਅਧਿਕਾਰੀਆਂ ਤੱਕ ਵੀ ਪਹੁੰਚ ਕਰਦੇ ਹਾਂ। ਤਾਂ ਬਹੁਤ ਸਾਰੇ ਪ੍ਰਸ਼ਾਸਨ ਦੇ ਅਧਿਕਾਰੀਆਂ ਤੱਕ ਅਸੀਂ ਪਹੁੰਚ ਕੀਤੀ ਵੀ ਹੈ। ਤਾਂ ਇਹ ਤਸਵੀਰਾਂ ਦਿਖਾਉਣੀਆਂ ਲਾਜ਼ਮੀ ਬਣ ਜਾਂਦੀਆਂ। ਦਰਿਆ ਸਤਲੁਜ ਦੀ ਵੱਡੀ ਅਪਡੇਟ ਤੁਹਾਡੇ ਨਾਲ ਸਾਂਝੀ ਕਰ ਰਹੇ ਹਾਂ ਜੋ ਤੁਸੀਂ ਸਕਰੀਨ ਤੇ ਦੇਖ ਸਕਦੇ ਹੋ। ਤਾਂ ਵੀਡੀਓ ਨੂੰ ਚੱਲਦੇ ਚੱਲਦੇ ਸ਼ੇਅਰ ਜ਼ਰੂਰ ਕਰ ਦਿਓ। ਜਿੰਨੇ ਵੀ ਤੁਸੀਂ ਨਾਲ ਜੁੜੇ ਹੋ, ਜੇਕਰ ਤੁਸੀਂ 50 ਜਣੇ ਨਾਲ ਜੁੜੇ ਹੋ ਤਾਂ 50 ਜਣੇ ਸ਼ੇਅਰ ਕਰਿਓ, ਜੇ 40 ਜੁੜੇ ਹੋ ਤਾਂ 40 ਜਣੇ ਤੁਸੀਂ ਆਪਣੇ ਕਮੈਂਟ ਵੀ ਤੁਸੀਂ ਕਰ। ਲੋਕੇਸ਼ਨ ਆਓ। ਹਾਂਜੀ ਵੀਰ ਜੀ, ਲੋਕੇਸ਼ਨ ਤੁਹਾਨੂੰ ਦੱਸ ਦਈਏ। ਇਹ ਜੋ ਤੁਸੀਂ ਲੋਕੇਸ਼ਨ ਦੇਖ ਰਹੇ ਹੋ, mehatpur ਤੋਂ ਜੋ jagraon ਰੋਡ ਹੈ, ਤਾਂ ਉਸ ਤੋਂ ਬਾਅਦ ਜੋ ਪੁਲ ਦੇ ਚੜ੍ਹਦੇ ਵਾਲੇ ਪਾਸੇ ਪਿੰਡ ਛੋਲੇ ਹੈ ਤੇ ਛੋਲਿਆਂ ਦੇ ਥੋੜ੍ਹਾ ਜਿਹਾ ਪਿੱਛੇ ਦੀ ਤਸਵੀਰ ਹੈ। 36 ਬੁਰਜੀ ਜਾਂ ਫਿਰ ਇਸ ਨੂੰ ਲੰਬੀ ਨੋਚ ਕਿਹਾ ਜਾਂਦਾ ਹੈ, ਜਿੱਥੋਂ ਦੀਆਂ ਤਸਵੀਰਾਂ ਨੇ। ਤਾਂ ਹੁਣ ਚਲਦੀ ਚਲਦੀ ਵੀਡੀਓ ਨੂੰ ਸ਼ੇਅਰ ਜ਼ਰੂਰ ਕਰ ਦਿਓ। ਰਾਹੁਲ ਭਗਤ ਦਾ ਕਮੈਂਟ ਆਇਆ, ਸੁਖਵਿੰਦਰ ਸੈਦ ਹਾਏ, ਹਾਂਜੀ ਹਾਏ ਉਹਨਾਂ ਨੇ ਕਮੈਂਟ ਕਰਕੇ ਲਿਖਿਆ। ਤਾਂ ਰਾਹੁਲ ਭਗਤ ਦਾ ਕਮੈਂਟ ਆਇਆ, ਲੋਕੇਸ਼ਨ ਪੁੱਛੀ ਗਈ ਤਾਂ ਲੋਕੇਸ਼ਨ ਮੈਂ ਦੱਸ ਦਿੱਤੀ ਹੈ। ਤਾਂ ਬਹੁਤ ਆਪਣੇ ਆਪ ਵਿੱਚ ਵੱਡੀ ਖਬਰ। ਇੱਥੇ ਇੱਕ ਸ਼ਖਸ ਅਜਿਹਾ ਵੀ ਮਿਲਿਆ ਜਿਹਦਾ ਕਹਿਣਾ ਸੀ ਕਿ ਦਰਿਆ ਦੇ ਵਿੱਚ ਸਾਡੀ ਬਹੁਤ ਸਾਰੀ ਜ਼ਮੀਨ ਹੜ੍ਹ ਚੁੱਕੀ ਹੈ, ਸਾਨੂੰ ਜਿਸ ਦਾ ਅਜੇ ਤੱਕ ਖਮਿਆਜਾ ਭੁਗਤ ਰਿਹਾ, ਅਸੀਂ ਦਿਹਾੜਿਆਂ ਤੇ ਜਾਣ ਲੱਗ ਗਿਆ। ਪਰ ਕੀ ਪ੍ਰਸ਼ਾਸਨ ਨੇ ਉਸ ਤੋਂ ਬਾਅਦ ਸਿੱਖਿਆ ਕਿ ਪ੍ਰਸ਼ਾਸਨ ਨੇ ਉਹਨਾਂ ਨੂੰ ਮੁਆਵਜ਼ਾ ਦੇ ਦਿੱਤਾ? ਅਜੇ ਤੱਕ ਅਜਿਹੇ ਬਹੁਤ ਸਾਰੇ ਸਵਾਲ, ਪਰ ਅਜੇ ਤੱਕ ਕੁਝ ਵੀ ਨਹੀਂ ਹੋਇਆ। ਲਗਾਤਾਰ ਸਾਂਝੀਆਂ ਤਸਵੀਰਾਂ ਤੁਹਾਡੇ ਨਾਲ ਕਰ ਰਹੇ ਹਾਂ, ਪ੍ਰਸ਼ਾਸਨ ਨੇ ਕੁਝ ਵੀ ਨਹੀਂ ਕੀਤਾ।
ਪਰ ਗੱਲ ਮਕਸਦ ਉਹ ਹੈ ਕਿ ਸਰਕਾਰਾਂ ਬਦਲ ਜਾਂਦੀਆਂ, ਲੋਕਾਂ ਦੀਆਂ ਤਕਦੀਰਾਂ ਕਿਉਂ ਨਹੀਂ ਬਦਲਦੀਆਂ? ਚਾਹੇ ਸਾਬਕਾ ਸਰਕਾਰ ਹੋਵੇ, ਚਾਹੇ ਸੱਤਾ 'ਚ ਹੁਣ ਮੌਜੂਦਾ ਸਰਕਾਰ ਹੋਵੇ, ਤਾਂ ਮੌਜੂਦਾ ਸਰਕਾਰ ਨੇ ਵੀ ਤਾਂ ਹੜ੍ਹ ਵਾਲੀ ਸਥਿਤੀ ਦੇਖੀ ਹੈ, 23 'ਚ ਦੇਖੀ ਹੈ, ਹੁਣ 25 'ਚ ਦੇਖ ਰਿਹਾ, ਤਾਂ ਇਹਨਾਂ ਨੇ ਕੀ ਕਰ ਲਿਆ? ਇਹਨਾਂ ਨੇ ਮੁਆਵਜ਼ਾ ਕਿੰਨਾ ਕੁ ਦੇ ਦਿੱਤਾ? ਇਹਨਾਂ ਨੇ ਵੀ ਕੱਖ ਨਹੀਂ ਦਿੱਤਾ। ਕੁਝ ਲੋਕਾਂ ਦਾ ਕਹਿਣਾ ਸੀ ਪੁਰਾਣੀਆਂ ਸਰਕਾਰਾਂ ਤਾਂ 65-6500 ਰੁਪਏ ਪਾ ਦਿੰਦੇ ਸੀ, ਇਹ ਤਾਂ ਕਹਿੰਦੇ ਉਦੋਂ ਵੀ ਗਏ, ਇਹਨਾਂ ਨੇ ਤਾਂ ਉਹ ਵੀ ਨਹੀਂ ਪਾਇਆ। ਲੋਕਾਂ ਦਾ ਇਹ ਕਹਿਣਾ। ਜਦੋਂ ਅਸੀਂ ਕਵਰੇਜ ਕਰਨ ਜਾਂਦੇ ਹਾਂ ਤਾਂ ਲੋਕ ਕਈ ਵਾਰ ਤਾਂ ਗੁੱਸੇ ਹੋ ਜਾਂਦੇ, ਗਾਲਾਂ ਕੱਢਦੇ ਆ ਮੌਜੂਦਾ ਸੱਤਾਧਾਰੀ ਸਰਕਾਰ ਨੂੰ ਕਿ ਇਹਨਾਂ ਨੇ ਕੱਖ ਨਹੀਂ ਕੀਤਾ, ਇਹਨਾਂ ਨੇ ਕੁਝ ਨਹੀਂ ਕੀਤਾ। ਤਾਂ ਜੋ ਪੁਰਾਣੀਆਂ ਸਰਕਾਰਾਂ ਸੀ ਉਹਨਾਂ ਦੇ ਹਾਲਾਤ ਵੀ ਵੈਸੇ ਤਾਂ ਕੁੱਲ ਮਿਲਾ ਕੇ ਠੀਕ ਠਾਕ ਸੀ, ਪਰ ਇਹ ਸਰਕਾਰ ਦੇ ਲੋਕ ਜ਼ਿਆਦਾ ਖਿਲਾਫ ਬੋਲਦੇ ਆ, ਖਾਸ ਕਰਕੇ ਜੋ ਦਰਿਆਵਾਂ ਦੇ ਕੰਢਿਆਂ 'ਤੇ ਲੋਕ ਬੈਠੇ ਆ, ਉਹਨਾਂ ਨੇ ਸੰਤਾਪ ਬਹੁਤ ਹੰਢਾਇਆ ਪਾਣੀ ਦਾ। ਤਾਂ ਆਪਣੇ ਆਪ 'ਚ ਵੱਡੀ ਖਬਰ, ਖਾਸ ਖਬਰ ਤੁਹਾਡੇ ਨਾਲ ਅਸੀਂ ਸਾਂਝੀ ਕਰ ਰਹੇ ਹਾਂ। ਹਾਲਾਤ ਬਹੁਤ ਜ਼ਿਆਦਾ ਮਾੜੇ ਨੇ, ਬੱਤਰ ਹਾਲਾਤ ਨੇ, ਚਾਰੇ ਪਾਸੇ ਪਾਣੀ ਦਾ ਕਹਿਰ ਹੈ ਤੇ ਦਰਿਆ ਸਤਲੁਜ ਦਾ ਜਲ ਪੱਧਰ ਲਗਾਤਾਰ ਵੱਧ ਰਿਹਾ, ਜੋ ਤੁਸੀਂ ਤਸਵੀਰਾਂ ਦੇ ਵਿੱਚ ਦੇਖ ਸਕਦੇ ਹੋ। ਹਾਲਾਤ ਮਾੜੇ ਔਰ ਮਾੜੇ ਹੁੰਦੇ ਜਾ ਰਹੇ ਹੈ। ਅਜੇ ਤੱਕ ਰਾਹਤ ਦੀ ਕੋਈ ਖਬਰ ਨਹੀਂ ਹੈ। ਜੋ ਤੁਹਾਨੂੰ ਅਪਡੇਟ ਦੇ ਰਹੇ ਹਾਂ, ਇਹ ਪਿੰਡ ਛੋਲਿਆਂ ਦੇ ਨਜ਼ਦੀਕ ਦੀ ਹੈ। ਔਰ ਜੋ ਇਹ ਜਦੋਂ ਆਪਾਂ mehatpur ਤੋਂ jagraon ਰੋਡ ਜਾਈਏ ਤਾਂ ਰਸਤੇ ਦੇ ਵਿੱਚ 36 ਬੁਰਜੀ ਦੇ ਨਜ਼ਦੀਕ ਇਹ ਪਿੰਡ ਹੈ। ਔਰ ਜੇਕਰ ਤੁਸੀਂ ਇਸ ਲੋਕੇਸ਼ਨ ਤੇ ਦੇਖਣਾ ਚਾਹੋ ਦਰਿਆ ਨੂੰ ਤਾਂ ਸਾਨੂੰ ਕਮੈਂਟਾਂ ਦੇ ਵਿੱਚ ਤੁਸੀਂ ਉਹ ਵੀ ਪੁੱਛ ਸਕਦੇ ਹੋ। ਬਾਕੀ ਤੁਹਾਡੇ ਇਸ ਪ੍ਰਤੀ ਕੀ ਰਾਏ ਹੈ, ਤੁਸੀਂ ਆਪਣੇ ਕੀਮਤੀ ਸੁਝਾਅ ਸਾਨੂੰ ਜ਼ਰੂਰ ਦਿਓ ਔਰ ਵੀਡੀਓ ਨੂੰ ਚਲਦੀ ਚਲਦੀ ਸ਼ੇਅਰ ਜ਼ਰੂਰ ਕਰੀ ਜਾਇਓ ਤਾਂ ਜੋ ਨੀਵੇਂ ਏਰੀਏ ਨੇ, ਜਦੋਂ ਮੈਂ ਵਾਰ-ਵਾਰ ਜ਼ਿਕਰ ਕਰ ਰਿਹਾ lohya ਏਰੀਏ ਦਾ, ਪਿੰਡ ਮੰਡਾਲੇ ਦੇ ਛੰਨਾ ਜਾਂ ਧੱਕਾ ਬਸਤੀ ਦਾ, ਤਾਂ ਉਧਰ ਹਾਲਾਤ ਜ਼ਿਆਦਾ ਮਾੜੇ ਆ। ਤਕਰੀਬਨ ਏਰੀਆ ਜੋ ਮੇਰਾ ਬੰਨਾਂ ਦੇ ਨਾਲ 4 ਫੁੱਟ ਪਾਣੀ ਲੱਗ ਚੁੱਕਿਆ ਹੋਵੇਗਾ ਹੁਣ ਤੱਕ। ਹੁਣ ਤੱਕ 4 ਫੁੱਟ ਪਾਣੀ ਲੱਗ ਚੁੱਕਿਆ ਹੋਵੇਗਾ, ਕਿਉਂਕਿ ਏਰੀਆ ਬਹੁਤ ਜ਼ਿਆਦਾ ਨੀਵਾਂ ਹੈ। ਉਹ ਏਰੀਆ ਬਹੁਤ ਜ਼ਿਆਦਾ ਨੀਵਾਂ ਹੈ ਤੇ ਨੀਵਾਂ ਹੋਣ ਦੇ ਕਾਰਨ ਉੱਥੇ ਪਾਣੀ ਭਰ ਜਾਂਦਾ ਹੈ। ਜਦੋਂ ਇੱਥੇ 1 ਫੁੱਟ ਪਾਣੀ ਘਟੇਗਾ ਤੇ ਉੱਥੇ 1 ਫੁੱਟ ਹੁਣ ਫਿਰ ਵੱਧ ਜਾਏਗਾ। ਤਾਂ ਇਹ ਪ੍ਰਕਿਰਿਆ, ਜੇਕਰ ਇੱਥੇ ਪਾਣੀ ਘਟਦਾ ਹੈ ਤਾਂ ਤਕਰੀਬਨ ਦੂਜੇ ਦਿਨ ਉੱਥੇ ਪਾਣੀ ਘਟਦਾ ਹੈ, ਪਰ ਅਜੇ ਤੱਕ ਉੱਥੇ ਪਾਣੀ ਲਗਾਤਾਰ ਵੱਧ ਰਿਹਾ ਹੋਵੇਗਾ। ਤਾਂ ਆਪਣੇ ਆਪ 'ਚ ਵੱਡੀ ਅਪਡੇਟ ਤੁਹਾਡੇ ਨਾਲ ਸਾਂਝੀ ਕਰ ਰਹੇ ਹਾਂ ਅਸੀਂ ਇਸ ਟਾਈਮ ਦੀ ਵੱਡੀ ਅਪਡੇਟ ਕਿ ਦਰਿਆ ਸਤਲੁਜ ਦਾ ਜਲ ਪੱਧਰ ਲਗਾਤਾਰ ਵੱਧ ਰਿਹਾ ਹੈ। NNR news ਤੇ ਅਸੀਂ ਤੁਹਾਨੂੰ ਲਗਾਤਾਰ ਅਪਡੇਟ ਦੇ ਰਹੇ ਹਾਂ, ਪਰ ਤੁਹਾਡਾ ਫਰਜ਼ ਬਣਦਾ ਹੈ ਕਿ ਵੀਡੀਓ ਨੂੰ ਸ਼ੇਅਰ ਜ਼ਰੂਰ ਕਰਿਓ, ਕਿਉਂਕਿ ਅਸੀਂ ਮਿਹਨਤ ਸਵੇਰ ਦੀ ਬਹੁਤ ਕਰ ਰਹੇ ਹਾਂ। ਮਿਹਨਤ ਅਸੀਂ ਤੁਹਾਡੇ ਲਈ ਕਰ ਰਹੇ ਹਾਂ, ਕਿਉਂਕਿ ਅਸੀਂ ਚਾਹੁੰਦੇ ਹਾਂ ਕਿ ਲੋਕਾਂ ਦਾ ਕੁਝ ਬਚਾਅ ਹੋ ਜੇ। ਅਸੀਂ ਵੀ ਕਿਸਾਨ ਦੇ ਪੁੱਤ ਹਾਂ, ਕਿਸਾਨ ਦੇ ਬੇਟੇ ਹਾਂ। ਕਿਸਾਨਾਂ ਦੀਆਂ ਜ਼ਮੀਨਾਂ ਪਾਣੀ ਦੇ ਵਿੱਚ ਲਗਾਤਾਰ ਹੜ੍ਹ ਰਹੀਆਂ ਨੇ, ਲਗਾਤਾਰ ਪਾਣੀ ਚੜ੍ਹ ਰਿਹਾ ਹੈ, ਤਾਂ ਹਾਲਾਤ ਬਹੁਤ ਜ਼ਿਆਦਾ ਮਾੜੇ ਨੇ। ਤਾਂ ਦਰਿਆ ਸਤਲੁਜ ਦਾ ਅਜੇ ਤੱਕ ਜਲ ਪੱਧਰ ਘਟਣ ਦੀ ਕੋਈ ਖਬਰ ਨਹੀਂ ਹੈ, ਜੋ ਪਾਣੀ ਹੈ ਲਗਾਤਾਰ ਵੱਧ ਰਿਹਾ। ਤੁਸੀਂ ਤਸਵੀਰਾਂ 'ਚ ਦੇਖ ਸਕਦੇ ਹੋ, ਅੱਗੇ ਤੱਕ ਲਗਾਤਾਰ ਪਾਣੀ ਵੱਧ ਰਿਹਾ ਹੈ।
ਦਰਿਆ ਸਤਲੁਜ ਦੀਆਂ ਤਸਵੀਰਾਂ ਤੁਹਾਡੇ ਤੱਕ ਅਸੀਂ ਸਾਂਝੀਆਂ ਕਰ ਰਹੇ ਹਾਂ। ਸਵੇਰ ਦੀ ਤਕਰੀਬਨ ਹਰ ਇੱਕ ਚੈਨਲ ਤੇ ਖਬਰਾਂ ਤੁਸੀਂ ਦੇਖੀਆਂ ਹੋਣਗੀਆਂ, ਪਰ ਅਸੀਂ ਜ਼ਮੀਨੀ ਲੈਵਲ ਤੇ ਜ਼ੀਰੋ ਗਰਾਊਂਡ ਰਿਪੋਰਟ ਅਸੀਂ ਦਿਖਾਉਂਦੇ ਹਾਂ। ਜੇ ਪ੍ਰਸ਼ਾਸਨ ਕਿੰਨੇ ਵੀ ਅੰਕੜੇ ਕਿਉਂ ਨਾ ਭੇਜ ਦੇਵੇ, ਪਰ ਅਸੀਂ ਜਿੰਨਾ ਟਾਈਮ ਦੇਖਦੇ ਨਹੀਂ ਪਾਣੀ ਦੇ ਹਾਲਾਤ ਅੱਖਾਂ ਦੇ ਨਾਲ, ਓਨਾ ਟਾਈਮ ਅਸੀਂ ਯਕੀਨ ਵਿਸ਼ਵਾਸ ਨਹੀਂ ਕਰਦੇ। ਤਾਂ ਫਿਰ ਇਹੀ ਵਿਸ਼ਵਾਸ ਤੇ ਖਰਾ ਉਤਰਨ ਦੀ ਤਸਵੀਰ ਹੈ ਕਿ ਤੁਸੀਂ ਸਾਡਾ ਲਗਾਤਾਰ ਸਾਥ ਵੀ ਦੇ ਰਹੇ ਹੋ। ਅਸੀਂ ਤੁਹਾਡਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ ਔਰ ਅਸੀਂ ਯਕੀਨ ਕਰਦੇ ਹਾਂ ਕਿ ਅਸੀਂ ਸੱਚ ਦੇ ਆਧਾਰ ਤੇ ਪੱਤਰਕਾਰੀ ਕਰਾਂਗੇ, ਕਦੀ ਝੂਠ ਨਹੀਂ ਬੋਲਾਂਗੇ। ਵਿਊਆਂ ਦੇ ਖਾਤਰ ਕਦੀ ਅਸੀਂ ਕੰਮ ਨਹੀਂ ਕਰਦੇ। ਅਸੀਂ ਸਿਰਫ ਕਿਸਾਨਾਂ ਦੇ ਹੱਕਾਂ ਦੇ ਲਈ ਕੰਮ ਕਰਦੇ ਹਾਂ। ਕਿਸਾਨੀ ਲੋਕ ਮਸਲੇ, ਲੋਕਾਂ ਦੀ ਰਾਏ, ਕਿਉਂਕਿ ਅਸੀਂ ਚੈਨਲ ਤੇ ਵੀ ਸਪੈਸ਼ਲ ਲਿਖ ਕੇ ਲਾਇਆ ਹੋਇਆ ਹੈ, ਆਮ ਲੋਕਾਂ ਦੀ ਆਵਾਜ਼, ਔਰ ਅਸੀਂ ਆਮ ਲੋਕਾਂ ਦੇ ਨਾਲ ਖੜਦੇ ਹਾਂ। ਤਾਂ ਤਸਵੀਰ ਤੁਸੀਂ ਦੇਖ ਸਕਦੇ ਹੋ, ਲਗਾਤਾਰ ਤਸਵੀਰ ਅੱਗੇ ਤੱਕ ਦਰਿਆ ਸਤਲੁਜ ਦੇ ਚਾਰੇ ਪਾਸੇ ਪਾਣੀ ਪਾਣੀ ਹੈ। ਦਰਿਆ ਸਤਲੁਜ ਦਾ ਜਲ ਪੱਧਰ ਲਗਾਤਾਰ ਵੱਧ ਰਿਹਾ, ਉਫਾਨ ਤੇ ਹੈ ਸਤਲੁਜ। ਇਸ ਟਾਈਮ ਦੀ ਬ੍ਰੇਕਿੰਗ ਨਿਊਜ਼, ਵੱਡੀ ਖਬਰ ਤੁਹਾਡੇ ਨਾਲ ਸਾਂਝੀ ਕਰ ਰਹੇ ਹਾਂ। ਤੇ ਵੀਡੀਓ ਨੂੰ ਚੱਲਦੇ ਚੱਲਦੇ ਸ਼ੇਅਰ ਜ਼ਰੂਰ ਕਰ ਦਿਓ। ਅਸੀਂ ਜਲਦ ਹੀ ਨਵੀਂ ਅਪਡੇਟ ਲੈ ਕੇ ਹਾਜ਼ਰ ਹੋਵਾਂਗੇ। ਤਦ ਤੱਕ ਲਈ ਮੈਨੂੰ ਇਜਾਜ਼ਤ ਦਿਓ। ਸਾਰਿਆਂ ਦਾ ਬਹੁਤ ਬਹੁਤ ਧੰਨਵਾਦ।